ਮੈਂ ਰੋਜ਼ ਲੋਕਾਂ ਨਾਲ ਮੱਥਾ ਮਾਰਦਾ ਵੀ ਅੱਗ ਨਾ ਲਾਇਓ ਓਏ, ਅੱਗ ਨਾ ਲਾਇਓ, ਅੱਗ ਨਾ ਲਾਇਓ। ਮੈਂ ਲੋਕਾਂ ਨੂੰ ਵੀ ਕਹਾਂ, ਮੈਂ ਰੋਜ਼ ਮੱਥਾ ਮਾਰਦਾ, ਸਾਡੇ ਆਪਦੇ ਆ, ਮੇਰਾ ਚਾਚਾ ਲੱਗਦਾ ਸਾਰੇ ਦੀ ਇਹਨੇ, ਮੈਂ ਕੀ ਉਹਨੂੰ ਕਹਾਂ। ਆ ਸਾਰੇ ਅੱਗ ਲਾ ਕੇ ਬਾਈ ਮੇਰੇ ਦਰਖਤ ਸਾਰੇ ਆ ਫੂਕਤੇ, ਮੇਰਾ ਬਾਗ ਲਾਇਆ ਹੋਇਆ। ਹੋ ਉੱਥੇ ਤੱਕ ਅੱਗ ਚੜਾਤੀ ਇਹਨੇ, ਹੋ ਸਾਰੇ ਤੱਕ ਇੱਥੋਂ ਅੱਗ ਲਾ ਕੇ ਨਾ ਹੋ ਉੱਥੇ ਤੱਕ ਇਹਨੇ ਉਹ ਸਾਰੇ ਦਰਖਤ ਫੂਕਤੇ। ਆ ਫਿਰਦਾ ਚੌਰਾ, ਆ ਫਿਰਦਾ ਚੌਰਾ। ਉਹ ਮੈਂ ਤੇਰੇ ਖਾਤਰ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਵੀ ਤੇ ਕਾਰਵਾਈ ਹੋਵੇ ਤੇ ਪਰਚਾ ਪਾਉਣਾ ਜਿਹੜਾ ਤੇਰੇ ਖਿਲਾਫ ਦਰਖਾਸਤ ਦੇ ਕੇ ਆਉਂਗਾ ਮੈਂ। ਆਹ ਸਾਰੇ ਫੂਕਤੇ, ਟਾਹਲੀਆਂ ਦੇਖ ਲੈ ਕਿੱਡੀਆਂ ਕਿੱਡੀਆਂ ਟਾਹਲੀਆਂ ਨੇ, ਮੈਂ ਕਿਵੇਂ ਪਾਲੀਆਂ ਨੇਗੀਆਂ। ਆਹ ਫੂਕਤੇ, ਜਾਮਣਾਂ ਫੂਕਤੀਆਂ ਸਾਰੀਆਂ ਤੈਂ। ਤੈਨੂੰ ਸ਼ਰਮ ਹੈਗੀ ਆ ਮਾੜੀ ਮੋਟੀ ਯਾਰ? ਕੋਈ ਮਾੜੀ ਮੋਟੀ ਸ਼ਰਮ ਹੋਵੇ ਯਾਰ ਬੰਦੇ ਨੂੰ। ਆਹ ਫੂਕਤੀਆਂ, ਆਪ ਮੋੜ ਨਾਲ ਖੜਾ ਹੇੜ ਹੱਸੀ ਜਾਂਦਾ ਮੈਂ, ਠੀਕ ਹੈ ਨਾ ਗੱਲ? ਮੈਂ ਤਾਂ ਭੈਣ ਚੋ ਸਾਰੇ ਪੰਜਾਬ 'ਚ ਮੱਥਾ ਮਾਰਦਾ ਫਿਰਨਾ ਵੀ ਅੱਗ ਨਾ ਲਾਇਓ, ਅੱਗ ਨਾ ਲਾਇਓ। ਤੂੰ ਸਾਰੇ ਬਾਗ ਦੀ ਮਾਂ ਚੋਦਤੀ, ਠੀਕ ਹੈ ਨਾ ਗੱਲ? ਸਾਰੇ ਦੀ ਭੈਣ ਦੀ ਡੰਡਾ ਯਾਰ, ਸਾਰੇ ਦੀ ਭੈਣ ਚੋਦ ਕੇ ਰੱਖਤੀ, ਪੁੱਤਾਂ ਵਾਂਗੂ ਮਸਾਂ ਪਾਲਿਆ। ਹਾਂ, ਨਾਲੇ ਮੇਰਾ ਸਾਲਾ ਤਾਂ ਆਪ ਨਾਲ ਲਵਾਇਆ, ਆਪ ਨਾਲ ਲਵਾਇਆ। ਤੂੰ ਆਪ ਭੈਣ ਚੋਦ ਤੇਰਾ ਵੈਰੀ ਕਿਉਂ ਬਣ ਗਿਆ? ਦੱਸ, ਐਡੇ ਐਡੇ ਬੂਟੇ ਹੋ ਗਏ, ਜਾਮਣਾਂ ਦੇਖ ਲੈ, ਐਡੇ ਐਡੇ ਅਮਰੂਦ ਕਿੱਡੇ ਕਿੱਡੇ ਹੋਏ ਖੜੇ ਨੇਗੇ। ਤੂੰ ਆਪ ਲਾ ਕੇ ਮੇਰਾ ਸਾਲਾ ਐਡਾ ਵੈਰੀ। ਤੈਨੂੰ ਮੈਂ ਨਾਲੇ ਰੋਜ਼ ਫੋਨ ਕਰਕੇ ਕਹੀ ਜਾਂਦਾ ਓਏ, ਮੈਂ ਕਹਿੰਦਾ ਤੂੜੀ ਨਹੀਂ ਬਣਾਈ, ਅੱਗ ਨਾ ਲਾਈਂ, ਅੱਗ ਨਾ ਲਾਈਂ। ਤੂੰ ਉਹੀ ਭੈਣ ਚੋਦ ਕੇ ਰੱਖਤੀ ਸਾਰੇ ਦੀ ਆ ਲਾ ਕੇ, ਉਹ ਸਾਰੀ ਲਾਈਨ ਫੂਕਤੀ ਧੁਰ ਤੱਕ। ਦੱਸ ਹੁਣ ਇਹਦਾ ਤੇਰੇ ਮੈਂ ਬਰਨਾਲੇ ਦੇ, ਤੇਰੀ ਸਹੁੰ ਮੈਂ ਤੇਰੀ ਦਰਖਾਸਤ ਦੇ ਕਹੂੰ ਮੈਂ, ਜੋ ਮਰਜ਼ੀ ਹੈ। ਹਾਂ।
ਉਹ ਮੈਂ ਜਵਾਕ ਦੀ ਚਾਹ ਲੈ
ਜਵਾਕ ਕੀ ਯਾਰ, ਤੂੰ ਭੈਣ ਚੋਦ ਕੇ ਰੱਖਤੀ ਸਾਰੇ ਕਾਸੇ ਦੀ ਯਾਰ।
ਜਵਾਕ ਨੇ ਲੱਤਾਂ ਖਾਧੀਆਂ ਨੇ ਮੈਥੋਂ।
ਲੱਤਾਂ ਖਾਧੀਆਂ ਨੇ, ਤੈਨੂੰ ਪਤਾ ਨਹੀਂ ਹੈਗਾ ਭੈਣ ਚੋਦ, ਤੂੰ ਉੱਥੇ ਦੇ ਕਰੋ ਬਾਗੀ ਅੱਗ ਚੜ੍ਹ ਕੇ ਉੱਥੋਂ।
ਤੂੜੀ ਵੀ ਬਣਾਉਣਾ।
ਤੂੜੀ ਬਣਾਉਣਾ ਤੂੰ ਭੈਣ ਚੋਦ। ਦੱਸ ਹੁਣ ਆ ਜਹਾਜ਼ ਵਰਗਾ ਤੇਰੇ ਕੋਲ ਟਰੈਕਟਰ ਆ ਭੈਣ ਚੋਦ 855, ਇਹਨਾਂ ਨੂੰ ਕਰਚੇ ਨੂੰ ਵਿੱਚ ਵਾਲਾ ਮਾਂ ਚਦਾ ਲਾ। ਹਾਂ, ਉਹੀ ਭੈਣ ਚੋਦ ਤਾਂ ਹੀ ਤਾਂ ਆਪਾਂ ਕਹਿੰਦੇ ਆ, ਆਹ ਰੱਬ ਦੇ ਸਾਰੇ ਦੀ ਗੱਲ ਨਹੀਂ ਹੈਗੀ, ਆਪ ਵੀ ਮੰਨੋ ਬਈ ਸਾਡੇ ਕਰਤੂਤਾਂ ਹੀ ਮਾੜੀਆਂ ਨੇਗੀਆਂ। ਕਿੰਨੇ ਟਟੀਰੀਆਂ ਦੇ ਕਿੰਨਾ ਕੁਛ ਇੱਥੇ ਫੂਕਿਆ ਹੋਊਗਾ ਦੱਸ।
ਹੋਰ ਕਿੰਨੇ ਜਾਨਵਰ ਮਰ
ਤੂੰ ਤਾਂ ਭੈਣ ਦੀ ਫੁੱਦੀ, ਮੈਂ ਬਾਹਰ ਲੋਕਾਂ ਨੂੰ ਗਿਆਨ ਵੰਡਦਾ ਫਿਰਦਾ, ਅਗਲਾ ਕਹੂਗਾ ਤੂੰ ਸਮਝਾ ਲਾ ਉਹਦੇ ਨੂੰ ਭੈਣ ਚੋਦਾਂ ਨੂੰ।
ਉਹ ਜਵਾਕ ਜਿਹਨੇ ਲਾਤੀ ਆ, ਆਉਂਦਾ ਤੂੰ ਲਾ ਲਈਂ ਓਏ।
ਜਵਾਕ ਜਿਹਨੂੰ ਲਾ ਲਈ ਭੈਣ ਦੀ ਫੁੱਦੀ ਖਬਰ। ਟਰੈਕਟਰ ਤੇਰੇ ਕੋਲੇ ਕਿੱਡਾ ਬੜਾ ਟਰੈਕਟਰ ਆ ਮੇਰਾ ਸਾਲਿਆ ਮੇਰਾ, 20-25 ਤੇਰੇ ਕੋਲੇ ਕਿੱਲੇ ਕੋਲੇ ਜ਼ਮੀਨ ਦੇ ਨੇ ਮੇਰਾ ਸਾਲਾ, ਤੇਰਾ ਢਿੱਡ ਨਹੀਂ ਭਰਦਾ ਬੇਈਮਾਨਾ। ਇੰਨੀ ਤੇਰੇ ਕੋਲ ਇੰਨਾ ਰੱਬ ਨੇ ਦਾ ਸ਼ੁਕਰ ਕਰ ਲਿਆ ਕਰ, ਸ਼ੁਕਰ ਕਰ ਲਿਆ ਕਰ, ਤੂੰ ਵਧੀਆ ਰਹੇਂਗਾ, ਸ਼ੁਕਰ ਕਰ ਲਿਆ ਕਰ, ਸ਼ੁਕਰ ਕਰ ਲਿਆ ਕਰ। ਭੈਣ ਚੋਦ ਕੇ ਰੱਖਤੀ ਸਾਰੇ ਕਾਸੇ ਦੀ ਯਾਰ।
ਥੋੜੀ ਲਾਈ, ਜਵਾਕ ਜਿਹਨੇ ਲਾਤੀ।
ਹਾਂ, ਜਵਾਕ ਜਿਹਨੇ ਲਾਤੀ। ਨਾਲੇ ਹੋਰ ਆਹ ਦੇਖ ਲੈ, ਇੱਥੋਂ ਅੱਗ ਲਾ ਕੇ ਬਾਬੇ ਹੋ ਉੱਥੇ ਤੀਕਰ।
ਸਾਰੀ ਭਜਾ ਕੇ।
ਹੋ ਸਾਰੇ ਮੂਹਰੇ ਸਾਰੇ ਚੱਕਤੀ ਇਹਨੇ ਸਾਰੇ। ਆਹ ਦੇਖ ਲਓ ਕਿੱਡੇ ਕਿੱਡੇ ਦਰਖਤ ਹੋਏ ਖੜੇ ਨੇ। ਆਹ ਹਜੇ ਸ਼ੁਕਰ ਹੈ। ਵਾਹ ਦੇ ਬਾਈ ਇਹਨਾਂ ਨੂੰ, ਵਾਹ ਦੇ, ਜਦੋਂ ਬੁਰੇ ਲੱਗਦੇ ਨੇ, ਆਪ ਲਾ ਕੇ ਵਾਹ ਦੇ। ਆਹ ਕਿੱਡੇ ਕਿੱਡੇ ਲਾ ਅਮਰੂਦ, ਕਿੱਡੇ ਕਿੱਡੇ ਦਰਖਤ ਐ ਹੋਏ ਖੜੇ ਨੇ। ਆਹ ਜਿਹੜਾ ਬਾਗ ਲਾਇਆ।
ਨਾ, ਬਾਗ ਖੇਤਾਂ 'ਚ ਲੱਗਦੇ ਨੇ, ਇੱਥੇ ਭੋਸੜੀ ਨੂੰ
ਹੋਰ ਭੈਣ ਤਾਂ ਚਾਚਾ ਚਦਾਈਆ, ਤੈਂ ਕਿਹਾ ਸੀਗਾ ਵੀ ਇੱਥੇ ਲਾ ਲਾ ਭੈਣ ਚੋਦਾ।
ਫਿਰ ਹੁਣ ਚੱਲ ਕੋਈ ਨਾ।
ਹੁਣ ਭੈਣ ਦੀ ਫੁੱਦੀ ਖਾਵੇ, ਅੱਗ ਲਾਉਣ ਨੂੰ ਆਉਣਾ ਤੂੰ ਇਹਨਾਂ ਨੂੰ।
ਉਹ ਮੈਂ ਥੋੜੀ ਲਾਇਆ, ਜਵਾਕ ਤੋਂ ਲੱਗ ਗਈ।
ਜਵਾਕ ਨੇ ਲਾਈ ਆ, ਨਾਲੇ ਹੋਰ ਲਾਈ ਆ। ਭੈਣ ਦੀ ਫੁੱਦੀ ਖਾਵੇ, ਨਾਲੇ 20 ਵਾਰੀ ਆਖਿਆ ਉਦੋਂ ਭੈਣ ਚੋਦਾ ਮੇਰਾ ਸਾਲਾ, ਨਾਲੇ ਆਹ ਕਰਕੇ ਰੱਖਤੀ ਸਾਰਾ। ਸਾਰੀ ਖੇਤ ਚ ਪੱਕ ਰੱਖੀ। ਤੈਂ ਤਾਂ ਕਿਹਾ ਸੀਗਾ ਵੀ ਤੂੰ ਇੱਥੇ ਲਾ। ਆਹ ਸੋਹਣੇ ਇੰਨੇ ਇੰਨੇ ਹੋ ਗਏ ਦੱਸ, ਵਿੱਚ ਸਾਰੇ ਸਬਜ਼ੀ ਖੜੀ ਆ, ਸਾਰੇ ਸਬਜ਼ੀ ਲਾਈ ਖੜੀ ਆ ਵਿੱਚ। ਕੱਦੂ ਸਾਰੇ ਲੋਕ ਜਿੰਨੇ ਮਰਜ਼ੀ ਸਬਜ਼ੀ ਖਾਈ ਜਾਣ ਗਰੀਬ ਬੰਦੇ। ਪਾਣੀ ਦਾ ਭਰਦੀ ਆੜੀ ਨਹੀਂ ਉਹਨੂੰ ਮੈਂ ਦਰਖਾਸਤ ਤੇਰੇ ਖਿਲਾਫ ਮੈਂ ਦੇਊਂਗਾ ਜੋ ਮਰਜ਼ੀ ਹੋ ਜੇ। ਠੀਕ ਹੈ ਨਾ ਗੱਲ, ਮੈਂ ਨਾ ਰਾਜ਼ੀਨਾਮਾ ਕਰਾਂ ਭੈਣ ਦੀ ਉਹ, ਠੀਕ ਹੈ ਨਾ ਗੱਲ, ਜਿਹੜਾ ਤੂੰ ਕਰਦਾ ਜਿਹੜਾ ਕੁਛ।
ਆ ਵੀ ਮੇਰੇ ਨਾਲ ਆ ਦੀ ਜਿਹੜਾ ਨੇਰੀ ਨੇ ਤੋੜਿਆ।
ਯਾਰ ਨੇਰੀ ਨੇ ਤੋੜਤਾ ਜਿਹੜਾ ਤੋੜਤਾ, ਤੂੰ ਪ੍ਰਾਹੁਣਾ ਜਿਹੜਾ ਨੇਰੀ ਦਾ, ਤੂੰ ਭੈਣ ਦੀ ਬੁੱਧੀ ਰੱਬ ਦਾ ਪ੍ਰਾਹੁਣਾ ਬਣਿਆ ਫਿਰਦਾ। ਹਾਂ, ਸਾਰੀਆਂ ਇੰਨਾ ਅੜੇ ਪਾਣੀ ਦਾ ਭਰੀ ਨਾਲ ਤਾਂ ਠੀਕ ਹੈ ਨਾ ਗੱਲ, ਨਾਲੇ ਪਾਣੀ ਦਾ ਭਰਨ ਵਾਲੇ ਉੱਧਰ ਗੇੜੇ ਲਾ ਪਰਾਂ ਵਾਲੇ ਪਾਸੇ।